ਤੜਕਸਾਰ ਇੱਕ ਬਹੁਤ ਵੱਡਾ ਭਿਆਨਕ ਹਾਦਸਾ ਵਾਪਰਿਆ। ਦੱਸ ਦਈਏ ਕਿ ਤੜਕਸਾਰ ਅੱਜ ਸਵਿਫਟ ਕਾਰ ਅਤੇ ਥਾਰ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਇਸ ਟੱਕਰ ਦੇ ਵਿੱਚ ਦੋਨੋਂ ਗੱਡੀਆਂ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਤੁਹਾਨੂੰ ਹੈਰਾਨ ਕਰ ਦੇਵੇਗੀ। ਆਪਣੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਇਸ ਟੱਕਰ ਦੇ ਵਿੱਚ ਥਾਰ ਅਤੇ ਸਵਿਫਟ ਕਾਰ ਦੇ ਜਿਹੜੇ ਕਿ ਕਈ ਲੋਟਣੀਆਂ ਖਾ ਗਏ ਨੇ। ਤੇ ਤੁਹਾਨੂੰ ਦੱਸ ਦਈਏ ਕਿ ਸਵਿਫਟ ਕਾਰ ਜੋ ਕਿ ਖਨੌਰੀ ਤੋਂ ਤਰਨਤਾਰਨ ਜਾ ਰਹੀ ਸੀ ਅਤੇ ਥਾਰ ਸੰਗਰੂਰ ਤੋਂ ਸੁਨਾਮ ਜਾ ਰਹੀ ਸੀ, ਤਾਂ ਕਿ ਅਚਾਨਕ ਸੁਨਾਮ ਰੋਡ ਓਵਰ ਬ੍ਰਿਜ ਦੇ ਨੀਚੇ ਇਹਨਾਂ ਦੋਵਾਂ ਦੀ ਜ਼ਬਰਦਸਤ ਟੱਕਰ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਗੱਡੀਆਂ ਦੇ ਪਰਖੱਚੇ ਤੱਕ ਉੱਡ ਗਏ। ਸਵਿਫਟ ਕਾਰ ਦੀ ਜੋ ਹਾਲਤ ਹੈ, ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਵਿੱਚ ਕਿ ਇਸ ਦੇ ਵਿੱਚ ਚਾਲਕ ਅਤੇ ਉਸ ਦੀ ਮਾਂ ਮੌਜੂਦ ਸਨ ਅਤੇ ਥਾਰ ਦੇ ਵਿੱਚ ਉਸ ਦਾ ਮਾਲਕ ਜੋ ਕਿ ਸੰਗਰੂਰ ਤੋਂ ਸੁਨਾਮ ਦੇ ਵੱਲ ਜਾ ਰਿਹਾ ਸੀਗਾ। ਤਾਂ ਉੱਥੇ ਹੀ ਮੌਜੂਦ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈਗਾ ਕਿ ਸੁਨਾਮ ਨੂੰ ਜਾ ਰਿਹਾ ਸੀਗਾ, ਅਚਾਨਕ ਸਵਿਫਟ ਕਾਰ ਦੇ ਉੱਪਰੋਂ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਹੈ ਤੇ ਜਿਹੜੀ ਕਿ ਉਸਦੀ ਥਾਰ ਹੈ, ਥਾਰ ਤੇ ਗੱਡੀ ਦੇ ਵਿੱਚ ਵੱਜਦੀ ਹੈ ਤੇ ਉਸਦੀ ਗੱਡੀ 4-5 ਲੋਟਣੀਆਂ ਖਾਂਦੀ ਹੈ, ਜਿਸ ਦੇ ਵਿੱਚ ਭਿਆਨਕ ਇਹ ਹਾਦਸਾ ਵਾਪਰ ਜਾਂਦਾ ਹੈ। ਦੱਸਦੇ ਕਿ ਜਾਨੀ ਨੁਕਸਾਨ ਨਹੀਂ ਹੋਇਆ ਹੈ, ਪਰ ਦੇਖਣ ਨੂੰ ਇੰਜ ਲੱਗਦਾ ਹੈਗਾ ਕਿ ਸ਼ਾਇਦ ਹੀ ਇਸ accident ਦੇ ਵਿੱਚ ਕੋਈ ਬਚਿਆ ਹੋਵੇਗਾ। ਪਰ ਉੱਥੇ ਹੀ ਲੋਕਾਂ ਨੇ ਕਿਹਾ ਹੈਗਾ ਕਿ ਇੱਥੇ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰਦਾ ਹੈਗਾ। ਇਸ ਜਗ੍ਹਾ ਦੇ ਉੱਤੇ ਇਸ ਚੌਕ ਜਾਂ ਫਿਰ ਰੈੱਡ ਲਾਈਟ ਪ੍ਰਸ਼ਾਸਨ ਦੇ ਵੱਲੋਂ ਲਗਾਈ ਜਾਵੇ, ਇਹ ਵੀ ਗੁਹਾਰ ਲਗਾਈ ਜਾ ਰਹੀ ਹੈ। ਇਸ ਬਾਬਤ ਹੋਰ ਕੀ ਕੁਝ ਕਿਹਾ ਗਿਆ ਹੈ ਸਥਾਨਕ ਲੋਕਾਂ ਦੇ ਵੱਲੋਂ ਤੇ ਜਿਹੜੇ ਕਿ ਪੀੜਿਤ ਹੋਏ ਨੇ, ਜ਼ਖਮੀ ਹੋਏ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਾਮ ਹੈ ਸਰ?
ਹੈਪੀ ਗੰਡਾ ਜੀ।
ਹੈਪੀ, ਕਿਸ ਤਰ੍ਹਾਂ ਹੋਇਆ ਇਹ ਤਰ੍ਹਾਂ accident ਦਾ?
ਦੇਖੋ, ਤੁਸੀਂ ਪਿਛਲੇ ਦਿਨੀ ਵੀ ਦੇਖਿਆ ਹੋਊਗਾ, ਬਹੁਤ ਵੱਡਾ accident ਹੋਇਆ ਸੀ ਟਰੱਕਾਂ ਦਾ ਤੇ ਆਏ ਦਿਨ ਹੀ accident ਹੁੰਦੇ ਰਹਿੰਦੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਵੀ ਕੁਛ ਉਰੇ ਚੌਂਕ ਜਾਂ ਕੁਛ ਬੱਤੀ ਜਾਂ ਕੁਛ ਵੀ ਇੰਤਜ਼ਾਮ ਹੋਣਾ ਚਾਹੀਦਾ ਹੈ, ਜਿਹਨਾਂ ਇਹ ਐਕਸੀਡੈਂਟਾਂ ਤੇ ਨੱਥ ਪਾਈ ਜਾਵੇ, ਹੱਲ ਹੋ ਸਕੇ।
ਅੱਜ ਪਤਾ ਲੱਗਿਆ ਬੜੀ ਮੁਸ਼ਕਲ ਨਾਲ।
ਬਹੁਤ ਜ਼ਬਰਦਸਤ accident ਹੋਇਆ ਥਾਰ ਤੇ ਸਵਿਫਟ ਦਾ ਜੀ, ਜਿਹ 'ਚੋਂ ਅਸੀਂ ਟਾਕੀ ਤੋੜ ਕੇ ਲੇਡੀਜ਼ ਨੂੰ ਬਾਹਰ ਕੱਢਿਆ ਹੈਗਾ ਜੀ। ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਰਿਕੁਐਸਟ ਹੈ ਵੀ ਮੰਗ ਹੈ ਵੀ ਆਹ ਇੱਥੇ ਹੱਲ ਕੀਤਾ ਜਾਵੇ ਕੋਈ ਚੌਂਕ ਦਾ ਜਾਂ ਕੋਈ ਰੈੱਡ ਬੱਤੀ ਲੱਗ ਜਾਏ ਜਾਂ ਕੁਝ ਵੀ ਲੱਗ ਜਾਏ ਸਿਗਨਲ।
ਸੁਰਿੰਦਰ ਸਿੰਘ।
ਸੁਰਿੰਦਰ ਜੀ, ਕਿੱਥੋਂ ਆ ਰਹੇ ਸੀ, ਕੀ ਗੱਲਬਾਤ ਸੀ, ਕਦੋਂ ਦੀ ਘਟਨਾ?
ਬਾਈ, ਧੂਰੀਓ ਜਾ ਰਿਹਾ ਸੀ ਮੈਂ, ਆ ਰਿਹਾ ਸੀ, ਸੁਨਾਮ ਜਾਣਾ ਸੀ ਮਹਾਰਾਜਾ ਪੈਲੇਸ ਦੇ ਵਿੱਚ। ਮੈਂ ਆਪਣਾ ਸਹੀ ਸਾਈਡ ਤੇ ਜਾ ਰਿਹਾ ਸੀ, ਬੰਦੇ ਦੀ ਗੱਡੀ ਬਹੁਤ ਜ਼ਿਆਦਾ ਤੇਜ਼ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਇਹਨੇ ਵਿੱਚ ਮਾਰੀ, ਮੈਂ ਤਿੰਨ ਚਾਰ ਪਲਟੀਆਂ ਖਾਂਦੇ ਹੀ ਗਿਆ।
ਉਹ ਨੁਕਸਾਨ ਹੋਇਆ ਕੋਈ ਜਾਨੀ ਨੁਕਸਾਨ?
ਨੁਕਸਾਨ ਨਾ, ਬਸ ਪੈਰ ਤੇ ਥੋੜੀ ਮੋਟੀ ਸੱਟ ਹੈ, ਹਲਕਾ ਜਿਹਾ ਕੰਚ ਲੱਗਿਆ ਤੇ ਗੱਡੀ ਥੋੜੇ ਸਾਹਮਣੇ ਹੈ।
ਕੀ ਬੋਲਣ ਜਿਵੇਂ ਧਿਆਨ ਤੇ ਆਏ ਦਿਨ ਇੱਥੇ accident ਹੁੰਦੇ ਨੇ।
ਉਹਦੇ ਕੁਝ ਨਾ ਕੁਝ ਹੋਣਾ ਚਾਹੀਦਾ ਬਾਈ ਜੀ, ਉਹ ਆਏ ਮਹੀਨੇ ਹੀ ਹੁੰਦਾ ਹੈ।
ਪ੍ਰਸ਼ਾਸਨ ਨੂੰ ਚਾਹੀਦਾ ਕੁਛ।